ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਰਮਨ ਅਰੋੜਾ ਜੋ ਵਿਧਾਇਕ ਸਨ, ਹੁਣ ਉਹਨਾਂ ਦੇ ਕੋਲੋਂ 12 ਘੰਟੇ ਪੁੱਛਗਿੱਛ ਕੀਤੀ ਗਈ ਹੈ ਵਿਜੀਲੈਂਸ ਦੇ ਵੱਲੋਂ। ਤੇ ਇੱਕ ਪਾਸੇ ਰਮਨ ਅਰੋੜਾ ਤੇ ਦੂਸਰੇ ਪਾਸੇ ਮਹੇਸ਼ ਮਖੀਜਾ, ਦੋਹਾਂ ਨੂੰ ਆਹਮੋ ਸਾਹਮਣੇ ਬਿਠਾ ਕੇ ਵਿਜੀਲੈਂਸ ਦੇ ਵੱਲੋਂ ਵੱਡੇ ਪੱਧਰ ਦੀ ਪੁੱਛਗਿੱਛ ਕੀਤੀ ਗਈ ਹੈ। 12 ਘੰਟੇ ਦੇ ਕਰੀਬ ਇਹ ਪੁੱਛਗਿੱਛ ਚਲਦੀ ਨਜ਼ਰ ਆਈ ਹੈ। ਦੱਸ ਦਈਏ ਕਿ ਹੁਣ ਵਿਜੀਲੈਂਸ ਨੇ ਦੋਹਾਂ ਨੂੰ ਆਹਮੋ ਸਾਹਮਣੇ ਬਿਠਾ ਕੇ ਵੱਡੇ ਪੱਧਰ ਦੀ ਜਿਹੜੀ ਜਾਂਚ ਕੀਤੀ ਹੈ, ਪੁੱਛਗਿੱਛ ਕੀਤੀ ਹੈ ਤੇ ਇਸ ਦੇ ਵਿੱਚ ਵਿਜੀਲੈਂਸ ਜੋ ਹੈ ਉਹ ਜਾਣਨ ਦੀ ਕੋਸ਼ਿਸ਼ ਕਰਦੀ ਸੀਗੀ ਕਿ ਆਖਿਰਕਾਰ ਜਿਹੜੇ ਪੈਸੇ ਸੀਗੇ, ਜਿਹੜੇ ਕੈਸ਼ ਜਿਹੜੇ ਕਿ ਹੇਰਾਫੇਰੀ ਤੋਂ ਬਰਾਮਦ ਕੀਤੇ ਜਾਂਦੇ ਸੀ, ਉਹ ਮਹੇਸ਼ ਮਖੀਜਾ ਕਿੱਥੇ ਖੁਰਦ-ਬੁਰਦ ਕਰਦਾ ਸੀ, ਕਿੱਥੇ ਕਿੱਥੇ ਉਹਨਾਂ ਪੈਸਿਆਂ ਦੀਆਂ, ਕੈਸ਼ ਦੀਆਂ ਪ੍ਰਾਪਰਟੀਆਂ ਖਰੀਦੀਆਂ ਗਈਆਂ ਨੇ, ਕਿਹਨਾਂ ਲੋਕਾਂ ਨਾਲ ਧੋਖਾਧੜੀ ਹੋਈ ਹੈ। ਇਹ ਸਾਰੀਆਂ ਕੜੀਆਂ ਤੇ ਪਹਿਲ ਦੇ ਆਧਾਰ ਤੇ ਜਾਂਚ ਕਰਨ ਦੀ ਕੋਸ਼ਿਸ਼ ਜੋ ਹੈ ਵਿਜੀਲੈਂਸ ਦੇ ਵੱਲੋਂ ਕੀਤੀ ਜਾ ਰਹੀ ਸੀ। ਤੇ ਇਸੇ ਤਰੀਕੇ ਦੇ ਨਾਲ ਇੱਕ ਮਹੇਸ਼ ਮਖੀਜਾ ਦੇ ਨਾਲ ਹੀ ਗੁਆਂਢ ਵਿੱਚ ਰਹਿਣ ਵਾਲਾ ਉਸਦਾ ਪੱਕਾ ਆੜੀ ਨੰਨੀ ਆਨੰਦ, ਉਸ ਦੀ ਵੀ ਰਸਮੀ ਤੌਰ ਤੇ ਗ੍ਰਿਫਤਾਰੀ ਕੀਤੀ ਜਾ ਸਕਦੀ ਹੈ, ਕਿਉਂਕਿ ਉਸ ਕੈਸ਼ ਨੂੰ ਹੋਰ ਥਾਂ ਤੇ ਲਗਾਉਣ ਦੇ ਲਈ ਨੰਨੀ ਆਨੰਦ ਦਾ ਵੀ ਹੱਥ ਦੱਸਿਆ ਜਾ ਰਿਹਾ, ਉਹ ਵੀ ਇਸ ਦੇ ਵਿੱਚ ਸ਼ਾਮਲ ਹੈ। ਰਮਨ ਅਰੋੜਾ ਦੀ ਗ੍ਰਿਫਤਾਰੀ ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ ਹੋਈ ਸੀ, ਤਾਂ ਇਸ ਨੂੰ ਲੈ ਕੇ ਵਿਜੀਲੈਂਸ ਜੋ ਹੈ ਹੁਣ ਬਹੁਤ ਸਾਰੀਆਂ ਕੜੀਆਂ ਨੂੰ ਖੋਲ੍ਹਣ ਦੀ ਕੋਸ਼ਿਸ਼ ਕਰ ਰਹੀ ਹੈ। ਇਸ ਦੇ ਵਿਚਾਲੇ ਦੱਸਿਆ ਜਾ ਰਿਹਾ ਕਿ ਕਈ ਲੋਕਾਂ ਨੂੰ ਬਲੈਕਮੇਲ ਕੀਤਾ ਗਿਆ ਪ੍ਰਾਪਰਟੀ ਦੇ ਮਾਮਲੇ ਦੇ ਵਿੱਚ, ਯਾਨੀ ਕਿ ਜਿਹੜੇ ਪੈਸੇ ਲੈਣੇ, ਇਹਨਾਂ ਮਾਮਲਿਆਂ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਜਿਹੜਾ ਕੰਮਕਾਜ ਕੀਤਾ ਜਾ ਰਿਹਾ ਸੀਗਾ। ਹਫਤਾ ਜਿਹੜਾ ਲੋਕਾਂ ਕੋਲ ਲਿਆ ਜਾਂਦਾ ਸੀਗਾ, ਡਰਾ ਧਮਕਾ ਕੇ ਪੈਸੇ, ਔਰ ਕਈ ਥਾਵਾਂ ਦੇ ਉੱਤੇ ਅਜਿਹੀ ਵੀ ਘਪਲੇਬਾਜ਼ੀ ਹੋਈ ਹੈ ਜਿੱਥੇ ਕੇਂਦਰ ਸਰਕਾਰ ਦੀ ਜਿਹੜੀ ਜਗ੍ਹਾ ਸੀ ਉਹ ਕਿਸੇ ਨੂੰ ਅਲਾਟ ਹੋਈ ਤੇ ਉੱਥੇ ਜਿਹੜਾ ਮਹੇਸ਼ ਮਖੀਜਾ ਆ ਉਹ ਫਾਈਨੈਂਸਰਸ ਨਾਲ ਬਹੁਤ ਜ਼ਿਆਦਾ ਪਹੁੰਚਦਾ ਹੈ, ਉੱਥੇ ਜਗ੍ਹਾ ਨੂੰ ਲੈ ਕੇ ਵੱਡੇ ਪੱਧਰ ਦੀ ਹੇਰਾਫੇਰੀ ਹੋਈ ਹੈ। ਤਾਂ ਬਹੁਤ ਸਾਰੀਆਂ ਚੀਜ਼ਾਂ ਦੇ ਵੱਡੇ ਪੱਧਰ ਦੇ ਖੁਲਾਸੇ ਹੁੰਦੇ ਹੋਏ ਦਿਖਾਈ ਦੇ ਰਹੇ ਨੇ। ਅਹਿਮ ਖਬਰ ਇਸ ਵਕਤ ਦੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਜੋ ਹੈ ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ ਆਪਣੇ ਵੀ ਵਿਧਾਇਕਾਂ ਨੂੰ ਨਹੀਂ ਬਖਸ਼ਿਆ ਜਾ ਰਿਹਾ। ਇਸ ਦੇ ਹੀ ਤਹਿਤ ਜਲੰਧਰ ਦੇ ਜਿਹੜੇ ਵਿਧਾਇਕ ਰਮਨ ਅਰੋੜਾ, ਉਹਨਾਂ ਦੀ ਗ੍ਰਿਫਤਾਰੀ ਜਿਹੜੀ ਹੋਈ ਸੀ, ਜਿਸ ਨੂੰ ਲੈ ਕੇ ਕਾਫੀ ਚਰਚਾ ਤੇਜ਼ ਸੀ ਔਰ ਭ੍ਰਿਸ਼ਟਾਚਾਰ ਦੇ ਮਾਮਲੇ ਰਮਨ ਅਰੋੜਾ ਤੇ ਲੱਗੇ ਸੀ ਔਰ ਕਿਹਾ ਜਾ ਰਿਹਾ ਸੀਗਾ ਕਿ ਲੋਕਾਂ ਕੋਲੋਂ ਪੈਸੇ ਹੜੱਪੇ ਜਾਂਦੇ ਸੀਗੇ ਔਰ ਇਹ ਕੈਸ਼ ਜਿਹੜਾ ਲਿਆ ਜਾਂਦਾ ਸੀਗਾ, ਇਹ ਕਿੱਥੇ ਖੁਰਦ-ਬੁਰਦ ਹੁੰਦਾ ਸੀ। ਹਾਲਾਂਕਿ ਵਿਜੀਲੈਂਸ ਨੂੰ ਦੋ ਬੈਗ ਮਿਲੇ ਨੇ, ਇਹਨਾਂ ਬੈਗਾਂ ਦੇ ਵਿੱਚ ਬਹੁਤ ਸਾਰੀਆਂ ਫਾਈਲਸ ਜਿਹੜੀਆਂ ਸੀਗੀਆਂ ਉਹ ਖੁਰਦ-ਬੁਰਦ ਕੀਤੀਆਂ ਜਾ ਰਹੀਆਂ ਸੀਗੀਆਂ, ਜਿਸ ਨੂੰ ਲੈ ਕੇ ਹੁਣ ਵੱਡੇ ਪੱਧਰ ਦੀਆਂ ਕੜੀਆਂ ਨੂੰ ਖੋਲ੍ਹਣ ਦੇ ਲਈ ਕੋਸ਼ਿਸ਼ ਜੋ ਹੈ ਵਿਜੀਲੈਂਸ ਲਗਾਤਾਰ ਕਰ ਰਿਹਾ ਹੈ। ਇਸ ਨੂੰ ਲੈ ਕੇ ਲਗਾਤਾਰ ਇਹ ਮਾਮਲਾ ਜਿਹੜਾ ਵਾ ਹੁਣ ਭ੍ਰਿਸ਼ਟਾਚਾਰ ਦਾ ਸੋਸ਼ਲ ਮੀਡੀਆ ਤੇ ਭਖਿਆ ਹੋਇਆ ਹੈ। ਵਿਜੀਲੈਂਸ ਨੇ ਜੋ ਹੈ ਰਮਨ ਅਰੋੜਾ ਤੇ ਦੂਸਰੇ ਪਾਸੇ ਮਹੇਸ਼ ਮਖੀਜਾ ਨੂੰ ਆਹਮੋ ਸਾਹਮਣੇ ਬਣਾ ਕੇ ਬਿਠਾ ਕੇ 12 ਘੰਟੇ ਦੇ ਕਰੀਬ ਜਿਹੜੀ ਪੁੱਛਗਿੱਛ ਕੀਤੀ ਹੈ। ਇਸ ਦੇ ਵਿੱਚ ਬੇਹੱਦ ਵੱਡੇ ਖੁਲਾਸੇ ਹੋਏ ਕੈਸ਼ ਨੂੰ ਲੈ ਕੇ ਕਿ ਜਿਹੜਾ ਕੈਸ਼ ਸੀਗਾ, ਜਿਹੜੇ ਪੈਸੇ ਸੀਗੇ, ਭ੍ਰਿਸ਼ਟਾਚਾਰ ਦਾ ਮਾਮਲਾ ਜਿਹੜਾ ਰਮਨ ਅਰੋੜਾ ਤੇ ਆਇਆ, ਉਹ ਕਿਵੇਂ ਕਿਸ ਤਰੀਕੇ ਨਾਲ ਧੋਖਾਧੜੀਆਂ ਹੁੰਦੀਆਂ ਸੀਗੀਆਂ, ਕੌਣ ਕਿਵੇਂ ਕਰਦਾ ਸੀ ਔਰ ਹੋਰ ਕਿੰਨੇ ਲੋਕ ਜੁੜੇ ਨੇ, ਇਹ ਸਾਰੇ ਪਹਿਲੂਆਂ ਤੇ ਜਾਂਚ ਕਰਨ ਲਈ ਵਿਜੀਲੈਂਸ ਲਗਾਤਾਰ ਐਕਸ਼ਨ ਮੋਡ ਦੇ ਵਿੱਚ ਹੈ। ਤਾਂ ਹੁਣ ਇਹਨਾਂ ਸਾਰੇ ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ ਹੋਰ ਕਿੰਨੇ ਲੋਕ ਸ਼ਾਮਲ ਨੇ, ਇਸ ਨੂੰ ਲੈ ਕੇ ਵੀ ਵੱਡੇ ਪੱਧਰ ਦੀ ਜਾਂਚ ਜਿਹੜੀ ਆ ਕੀਤੀ ਜਾ ਰਹੀ ਹੈ।